ਲੋ ਜੀ, ਦੇਖੋ ਜੀ ਸਾਰੇ, ਇਹ ਪ੍ਰਧਾਨ ਮੰਤਰੀ ਸਾਹਿਬ ਦੀ ਰੈਲੀ ਸੀਗੀ, ਫਤਿਹ ਰੈਲੀ ਗੁਰਦਾਸਪੁਰ ਦੇ ਵਿੱਚ। ਤੇ ਪ੍ਰਧਾਨ ਮੰਤਰੀ ਸਾਹਿਬ ਵੀ ਜਾ ਚੁੱਕੇ ਨੇ ਤੇ ਰੱਬ ਨੇ ਵੀ, ਜਿਹੜੇ ਆਏ ਸੀਗੇ 400-500 ਲੋਕ, 500-600 ਲੋਕ ਆਏ ਸੀਗੇ, ਤੇ ਰੱਬ ਨੇ ਵੀ ਫਿਰ ਹਵਾ ਚਲਾਤੀ, ਚੰਗਾ ਹਨੇਰ ਆਇਆ, ਤੂਫਾਨ ਆਇਆ ਤੇ ਜਿਹੜੇ 400-500 ਆਏ ਸੀ ਉਹ ਵੀ ਘਰਾਂ ਨੂੰ ਪਰਤ ਗਏ ਤੇ ਮੋਦੀ ਸਾਹਿਬ ਨੂੰ ਵੀ ਜਿਹੜਾ ਵਾਪਸ ਜਾਣਾ ਪਿਆ। ਦੇਖ ਸਕਦੇ ਤਸਵੀਰਾਂ ਜੀ, ਸਾਰਾ ਟੈਂਟ ਟੁੰਟ ਜੋ ਲੱਗੀ ਸੀ ਸਭ ਉੱਡ ਅੜ ਗਿਆ। ਇਹ ਗੁਰਦਾਸਪੁਰ ਰੈਲੀ ਦੀਆਂ ਤਸਵੀਰਾਂ ਆ ਤੇ ਮੋਦੀ ਸਾਹਿਬ ਨੂੰ ਵੀ ਜਿਹੜਾ ਜਲਦੀ ਰੈਲੀ ਕਰਕੇ ਉੱਥੋਂ ਨਿਕਲਣਾ ਪਿਆ ਤੇ ਜਿਹੜੇ 500-600 ਲੋਕ ਆਏ ਸੀ ਉਹਨਾਂ ਨੂੰ ਵੀ ਜਿਹੜਾ ਘਰਾਂ ਨੂੰ ਪਰਤਣਾ ਪਿਆ। ਜੋ ਫਿਰ ਦੇਖ ਨਾ, ਰੱਬ ਵੀ ਨਾ ਖੁਸ਼ ਸੀਗਾ ਮੋਦੀ ਸਾਹਿਬ ਦੇ ਆਉਣ ਤੋਂ। ਤੇ ਮੋਦੀ ਸਾਹਿਬ ਜੀ, ਪੰਜਾਬ 'ਚ ਨਾ ਆਇਆ ਕਰੋ, ਤੁਹਾਡੇ ਆਉਣ 'ਤੇ ਤਾਂ ਰੱਬ ਵੀ ਖੁਸ਼ ਨਹੀਂ ਹੁੰਦਾ। ਲੋਕਾਂ ਦੇ ਤੁਹਾਨੂੰ ਪਤਾ ਹੀ ਹੈ, ਜਿਹੜੇ 500-600 ਹੋਏ ਸੀ ਇਕੱਠੇ, ਉਹ ਵੀ ਵਾਪਸ ਮੁੜ ਗਏ ਵਿਚਾਰੇ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਦੀ ਸਕਰੀਨ ਦੇ ਉੱਪਰ। ਮੋਦੀ ਸਾਹਿਬ ਵੀ ਆਏ ਸੀ ਆਪਣੇ ਹੈਲੀਕਾਪਟਰ ਤੇ, ਮੁੜ ਗਏ ਵਾਪਸ ਜਿਹੜੇ ਜਲਦੀ ਉੱਥੋਂ ਰੈਲੀ ਤੋਂ, ਜਲੰਧਰ ਰੈਲੀ ਨਿਕਲ ਗਏ ਜਲਦੀ ਫਿਰ।
ਚੱਲ ਗਿਆ ਜੀ ਮੋਦੀ।
ਦੇਖ ਸਕਦੇ ਤਸਵੀਰਾਂ ਤੁਸੀਂ ਆਪਦੀ ਸਕਰੀਨ ਤੇ।
ਗਾਲਾਂ ਕੱਢੋ ਮੋਦੀ ਨੂੰ ਹੁਣ।
ਮੋਦੀ ਸਾਹਿਬ ਦੀ ਰੈਲੀ ਦੀਆਂ ਤਸਵੀਰਾਂ ਗੁਰਦਾਸਪੁਰ ਦੀਆਂ, ਫਤਿਹ ਰੈਲੀ ਦੀਆਂ। ਸਭ ਟੈਂਟ ਟੁੰਟ ਉੱਡ ਗਏ ਆ, ਕੁਰਸੀਆਂ ਕਰਸੀਆਂ ਉੱਡ ਗਈਆਂ, ਸਭ ਜੋ ਲੱਗਾ ਸੀਗਾ। ਦੇਖ ਸਕਦੇ ਤਸਵੀਰਾਂ ਤੁਸੀਂ। ਤੇ ਮੋਦੀ ਸਾਹਿਬ ਵੀ ਜ਼ਿਆਦਾ ਟਾਈਮ ਨਾ ਲਾਉਂਦੇ ਹੋਏ ਰੈਲੀ ਜਿਹੜੀ ਜਲਦੀ ਖਤਮ ਕਰਕੇ ਇੱਥੋਂ ਜਿਹੜੇ ਕਿ ਰੁਖਸਤ ਹੋ ਚੁੱਕੇ ਨੇ। ਦੇਖ ਸਕਦੇ ਹੋ ਤੁਸੀਂ ਆਪਣੀ ਸਕਰੀਨ ਤੇ। ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਇਲੈਕਸ਼ਨ ਨਾਲ ਜੁੜੀ ਕੋਈ ਵੀ ਜਿਹੜੀ ਲੇਟੈਸਟ ਅਪਡੇਟ ਹੋਏਗੀ ਉਹ ਸਾਡੇ ਚੈਨਲ ਤੇ ਤੁਹਾਨੂੰ ਮਿਲਦੀ ਰਹੇਗੀ। ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਤਸਵੀਰਾਂ ਬਾਕੀ ਤੁਸੀਂ ਆਪਣੀ ਸਕਰੀਨ ਤੇ ਦੇਖ ਪਾ ਰਹੇ ਹੋਗੇ।